ਸਤਿਨਾਮ ਸ੍ਰੀ ਵਾਹਿਗੁਰੂ ਜੀ ਚੋਪਈ ਸਾਹਿਬ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਦ ਸਾਹਿਬ 10ਵੇਂ ਕਬੂ ਮਾਇ ਮੇਰਤੇ ਚੋਪਈ ਹਮਰੇ ਕਿਰੋ ਹਾਦ ਦੇ ਰਚਾ ਪੂਰਨ ਹੋਏ ਜਿਤ ਕੀ ਇਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਗਿਆਨ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਬਾਦਵ ਕਾ ਬਹੁ ਆਪ ਹਾਦ ਮਹਮ ਚਾਬਹੁ ਸੁਖੀ ਬਸੈ ਮੂਰ ਪ੍ਰਵਾਰਾ ਸੇਵਾ ਸਿਖ ਸਬੈ ਕਰਤਾ ਰਾਮ ਰੱਛਾ ਨਿਜ ਅਕਰਦਾ ਕਰਿ ਗੈ ਸਭਨਨ ਕੋ ਆਜ ਸੰਗਰੀ ਗਏ ਪੂਰਨ ਹੋਏ ਹਮਾਰੇ ਆਸਾ ਤੋਰ ਬਿਨ ਕੇ ਰਹੇ ਪਿਆਸ ਤੁਮ ਹੈ ਸਾਧਕੇ ਅਵਨਨਾ ਤਿਆ ਹੂੰ ਜੋ ਪਰਚਾਹੂੰ ਸੋਤਮ ਤੇ ਪਾਉ ਸੇਵਾ ਸਿਖ ਹਮਾਰੇ ਤਾਰਿ ਹੈ ਜਨ ਜਨ ਸਾਸਤਰ ਹਮਾਰੇ ਮਾਰੀ ਹੈ ਆਪਾ ਹਾਤ ਨੇ ਮੈਨੂੰ ਜੇ ਮਰ ਗਿਆ ਮਰਨ ਕਾਲ ਕਾ ਤਰਾਸ ਨਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਤੋ ਜੋ ਕਰਿਓ ਰੱਛਾ ਰਾਖ ਲਿਓ ਮੋ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦਰਸ਼ਨ ਕੇ ਹੰਤਾ ਨਮੋਹ ਪੂਰੀ ਚਤੁਰਦਸ਼ ਗੰਤਾ ਕਾਲ ਪਾਏ ਬਨਮਾ ਬਵਤਰਾ ਕਾਲ ਪਾਏ ਸ਼ੁਭ ਜੇ ਉਤਰਾ ਕਾਲ ਪਾਏ ਕ੍ਰਿਸ਼ਨ ਪ੍ਰਗਟਾ ਸਹਲ ਕਾਲ ਕਾ ਕੀ ਆਤਮਾਸ਼ਾ ਜਮਨ ਕਾਲ ਜੋਗੀ ਸਭ ਕੀਓ ਅਬੇਦ ਰਾਜ ਬਰਮਾ ਜੋ ਥਿਓ ਜਮਨ ਕਾਲ ਸਲੂ ਸਵਾਰਾ ਨਵ ਸ਼িকার ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਨੁ ਮਜਾਇਓ ਆਦ ਅੰਤੇ ਗਿ ਉਤਾਰਾ ਸੋਏ ਗੁਰੂ ਸਮਝੀ ਹੋ ਹਮਾਰਾ ਨਮਸਕਾਰ ਦਸਹਿ ਕੋ ਹਮਾਰੀ ਸਗਲ ਪ੍ਰਜਾ ਜਨਾਬ ਸਵਾਰੇ ਸਿਵ ਕਰਨ ਕਾ ਸਭ ਗਣ ਸੁਖ ਦਿਓ ਸਤਰਨ ਕਾ ਅਪਲ ਮੋਬਦ ਕੇਓ ਘੜ ਘੜ ਕੇ ਅੰਤਰ ਕੇ ਜਾਣਤ ਭਲੇ ਬਰੇ ਕੇ ਪੀਰ ਬ샨ਤ ਚੀਟੀ ਤੇਗ ਨਰਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਅਗਰ ਫੂਲਾ ਸ਼ਾਂਤਨ ਗੁਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਕੇ ਕੀ ਪੀਰਵਸ਼ਨ ਕੜ ਕੜ ਕੇ ਪਰਪੜ ਕੇ ਜਨ ਜਦ ਕਰਖ ਕਰਾ ਕਰਤਾਰ ਪਰਜਾ ਤਰਤ ਤਵ ਦੇਹ ਅਪਰ ਜਵਾਕ ਰਖ ਕਰਤ ਹੋ ਕਮਹੁ ਤੁਮ ਮੈ ਮਲਤ ਦੇਹ ਤਰ ਸਮਹੁ ਜੇ ਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੂਝ ਉਚਾਰ ਤੁਮ ਸਭ ਹੀ ਤੇ ਰਹਿ ਨਿਰਾਲਮ ਜਾਣਤ ਬੇਦ ਭੇਦਾ ਰਾਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦਾ ਨੀਲ ਅਨਾਦ ਅਸੰਭ ਤਾ ਕਮਨ ਉਚਾਰਦ ਪੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾ ਕਾ ਕਰਪਾ ਹਨਨ ਮਾਨਤ ਮਹਾ ਮੂੜ ਹੈ ਗਜ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਤਸਦਾ ਸ਼ਿਵ ਨਿਰੰਕਾਰ ਕਾ ਚਿਨਤ ਨੇ ਪਿਵ ਆਪ ਆਪਣੇ ਮਦ ਹੈ ਜੀਤੇ ਬਨਨ ਦ ਪਿੰਨ ਪਿੰਨ ਤੂੰ ਹੈ ਤੇਤੇ ਤੁਮਰਾ ਲਖਾ ਨਾ ਜਾਇ ਬਸਰ ਕਹਿ ਬਿਦ ਸਜਾ ਪ੍ਰਥਮ ਸੰਸਾਰ ਏਕੈ ਰੂਪਨ ਉਸ ਰੂਪ ਰੰਗ ਪਿਉ ਰਾਵ ਕੇ ਭੂਪਾ ਅੰਧਾ ਜੇ ਰਸ ਤੇ ਕੀ ਨੀਂਦ ਵਿਖਾਨ ਬਹੁ ਰਾ ਦਿਨੀ ਕਹੋ ਫੁਦਰਾਜਾ ਹੋਇ ਬੈਠ ਕਹੋ ਸਿਮਨ ਪਿਓ ਸੰਗਰ ਕਠਾ ਸਗਰੇ ਸ੍ਰਿਸ਼ਟ ਦਿਖਾਇਆ ਚੰਪਵ ਆਜਗਾ ਸਰੂਪ ਅਸਵੈਮ ਪਵ ਅਵਰੱਛਾ ਮੇਰੀ ਤੁਮ ਕਰੋ ਸਿਖੁ ਭਾਰ ਸਿਖ ਅਸੰਗਰੂ ਤੂ ਜਥੇਠ ਵਤਰ ਪਤਾ ਸਗਲ ਮਨੇਸ਼ ਕਰੋ ਨਨ ਘਾਤਾ ਜੈ ਤੁਜ ਦਸ਼ਰਣੇ ਪਰੇ ਤਨ ਕੇ ਦੁਸ਼ਟ ਦੁਖਤਾ ਹਵੇ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਜਨ ਕੈ ਦਉ ਸੰਕਟ ਸਭ ਟਾਰ ਜੋ ਅਕਲ ਕੋ ਗਵਾਰ त्यागਿਆ ਹੈ 타ਕੇ ਕਾਲ ਨਿਕਟ ਨਹਿ ਰੱਛਾ ਹੋਏ 타ਹੇ ਸਭ ਕਾਲ ਦੁਸ਼ਟ ਅਰਸ਼ਟ ਤਰੇ ਤਦ ਕਾਲ ਕਿਰਪਾ ਦ੍ਰਿਸ਼ਟ ਦਨ ਜਾਹੇ ਰੇ ਹਰ ਹੋ 타ਕੇ ਤਾਪ ਦਨ ਕੁ ਮਹਰ ਹੋ ਨਰੇ ਦੇ ਸਦ ਕਰਮੋਂ ਸੋ ਹੋਈ ਦੁਸ਼ਟ ਛਾ ਸਕੈ ਨਾ ਕੋਈ ਇੱਕ ਬਾਰ ਨਤਮੈ ਸੁਮਾਰਾ ਆਕਾਲ ਫਾਸੇ ਤਾਹ ਬਾਰ ਜਿਨ ਨਰਨਾਮ ਦਿਹਾਰੋ ਕਹ ਦਾਰ ਦੁਸ਼ਟ ਦੋਖ ਤਿਰਹ ਹਰਿ ਗੇਤ ਮੈ ਸ਼ਰਨ ਤੇ ਹਾਰੇ ਆਪ ਹਾਥ ਦੇ ਲਹੁ ਮਾਰੇ ਸਰਵ ਠੋਰ ਮੋਹ ਸਹਾਈ दुष्ट दोह तेले है बचाए कृपा करी हम ब्रजग माता ग्रंथ ग्रा पूर्ण शुभराता केल विग सल देह को हरता दुष्ट दोखिन काव क्षय करता श्रीय तू ज ज पै दयाला पूर्ण करा ग्रंथ तत काल मन बां फल पावे सोए दुख ना दिसै बे आवत कुवे अडल ਸੁਣੈ ਗੰਗੂ ਆਸ ਰਸਨਾ ਪਾਵੈ ਸੁਣੈ ਮੂੜ ਚਤਲਾਏ ਚਤੁਰਤਾ ਵੈ ਦੁਖ ਦਰਦ ਪਉ ਨਿਕਟ ਨਾ ਤਿੰਨ ਅੰਦਰ ਕੇ ਰਹੈ ਹੋ ਜੋ ਆ ਕੇ ਇੱਕ 바 ਚੋਪਈ ਕੋ ਕਹੈ ਚੋਪਈ ਸਭ ਸਤ ਰਹਿ ਸੈ ਸਪਨੇ ਜੈ ਅਰਦ ਸੈਸ ਆਪਣ ਤਿਨ ਕਹਿਜੈ ਭਾਦਰ ਸੁਦੇ ਅਸ਼ਟਮੀ ਰਾਵਾਰਾ ਤੀਰ ਸੂ ਦਰਬ ਗ੍ਰੰਥ ਸੁਧਾਰ ਸਵਈਆ ਕਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੁ ਆਖ ਦਰਨ ਹੈ ਆਨੇਉ ਰਾਮ ਰਹੀ ਪ੍ਰਾਨ ਕਰਾ ਨਾਨੇ ਕਹਿ ਮ ਦੇਖ ਨਾ ਮਾਨੇਉ ਸਮਰੇ ਸਾਸ ਰਵੇ ਸਵੈ ਬੋਪੀਦ ਕਹਿ ਹਵੇਖ ਨਾ ਜਾਣਿਓ ਸ੍ਰੀ ਅਸਮਾਨ ਕਿਰਪਾ ਤੁਮਰੇ ਕਰੋ ਮੈਂ ਨਾਖੇ ਹੋ ਸਾ ਤੋਹਿ ਬਖਾਨਿਉ ਅੰਧੂਰਾ ਸਗਲ ਦਵਾਰ ਗੋ ਸਾੜਕੈ ਗਹਿਓ ਤਹਾਰੋ ਦਵਾਨ ਬਾਹੇਂ ਅਹੇ ਕੀ ਲਾਜ ਅਸ ਗੋਬਿੰਦਾਸ ਤੁਹਾਰ ਰਾਮ ਕਲੀ ਮਹਲਾ ਤੀਜਾ ਆਨੰਦ ਇਕ ਓੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਦਾ ਪਾਇਆ ਸਹਿ ਸੇਤੀ ਮਨ ਵਧੀਆਂ ਵਧਾਈਆਂ ਰਾਗ ਰਤਨ ਪ੍ਰਵਾਰ ਪਰੀਆਂ ਸ਼ਬਦ ਗਾਵਣਾਂ ਸ਼ਬਦ ਉਤੰਗਾ ਬਹਰੀ ਕੀਰਾ ਮਨ ਜਨੀ ਉਸਾਇਆ ਕਹੇ ਨਾਨਕ ਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਧੋ ਸਤਾਰ ਰਹੋ ਹਰ ਨਾਲੇ ਹਰ ਨਾਲਾ ਰਹੋ ਤੂੰ ਮਨ ਮੇਰੇ ਦੋ ਸਭ ਸਾਰਨਾ ਅੰਗੀਕਾਰ ਹੋ ਕ੍ਰਿ ਤੇਰਾ ਕਾਰਜ ਸਭ ਸਵਾਰਨਾ ਸਭ ਨਾਮ ਵਿਲਾਸ ਸਮਰਸਵਾਮੀ ਸੋਖਿ ਅਮਨ ਅੰਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਵਿਚ ਹੈ ਜਿਸ ਦੇਸ ਓਪਾਵੈ ਸਦਾ ਸੇ ਸਲਾਹਾ ਤੇਰੀ ਨਾਮ ਨੋ ਸਾਵੈ ਨਾਮ ਜਿਨ ਕੇ ਮਨੁ ਵਸਿਆ ਵਾ ਦੇਸ ਉਹਦਕ ਨੇਰੇ ਕਹੈ ਨਾਲ ਸੱਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸੱਚਾ ਨਾਮ ਮੇਰਾ ਧਾਰੂ ਸੱਚਾ ਨਾਮ ਧਾਰ ਮੇਰਾ ਜਨ ਭੁਖਾਂ ਸਭ ਗਵਾਈਆ ਕਰ ਸ਼ਾਂ ਸੁਖਮਨੈ ਸਿਆਜ ਨੇ ਇੱਛਾ ਛੱਪ ਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਟੋਹ ਜਿਸ ਦੀਆਂ ਵਡਿਆਈਆਂ ਕਹ ਨਾਨਕ ਸੁਨੋ ਸੰਤੋ ਸ਼ਬਦ ਤਰੋਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਜ ਸ਼ਬਦ ਕਰ ਸੁਭਾਗ ਕਰ ਸੁਭਾਗੇ ਸ਼ਬਦ ਵਜੇ ਕਲਾਂ ਜਿਤ ਕਰਤਾ ਰਿਆਂ ਪੰਜ ਦੂਤ ਦਵਸ ਕਿਤੇ ਕਾਲ ਗੰਡਕ ਮਾਰਿਆ ਤੁਰ ਅਕਰਮ ਪਾਇਆ ਤਜਨ ਕਾ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੁਹਾ ਹੋਆ ਕਹਿ ਨਾਨਕ ਤੈ ਸੁਹਾ ਹੋਆ ਤਦ ਕਰ ਅਨਹਦ ਬਾਚੇ ਆਨੰਦ ਸਨੋੜ ਭਾਗੇ ਹੋ ਸਗਲ ਮਨੋਰਥ ਪੂਰੇ ਪਾਰ ਬ੍ਰੰਪਰਾ ਪਾਇਆ ਤਰੇ ਸਗਲੇ ਵਿਸੂਰੇ ਦੋਖ ਰੋਸ ਨਤਾ ਪੁਤਰੇ ਸੁਣੀ ਸਚੀ ਬਾਣੀ ਸੰਤ ਸਾਜਣ ਪਾਏ ਸਰਸੇ ਪੂਰੇ ਗੁਰ ਤੇਜਾਣੀ ਸੁਣਤੇ ਪੁਨਿੰਦ ਕਹਤੇ ਪਵਿੱਤ ਸਤਗੁਰ ਹਾ ਵਰਪੂਰੇ ਬਰਵੰਤਨਾਨਕ ਗੁਰ ਚੰਨ ਲਾਗੇ ਵਾਜੇ ਅਨਹਦ ਤੂਰੇ ਸ਼ਲੋਕ ਪਵਨ ਗਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਦ ਵਿਦਾਈ ਦਾਇਆ ਖੇਲੈ ਸਗਲ ਦਿਗਤ ਚੰਗਿਆਈਆਂ ਬਰਿਆਈਆਂ ਵਾਚੈ ਤਨ ਮਹਦੂਰ ਕਰਮੇ ਆਪੋ ਆਪਣੀ ਕੇ ਨੇੜੈ ਕੈ ਦੂਰ ਜਿਨੇ ਨਾਮ ਧਿਆਇਆ ਈਗਾਏ ਮਸਕਦ ਕਾਲ ਨਾਨਕ ਤੇ ਮੁਖ ਉਜਾਲੇ ਕੇਤੇ ਛੋਟੇ ਨਾਨ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖਜਲੇ ਕਿਤੇ ਛੁਟੇ ਨਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ